ਖੋਜ ਰਿਹਾ ਜਨਮ ਦਰ ਜਨਮ ਇਹ ਖੋਜ ਰਿਹਾ ਲਭ ਰਿਹਾ ਤਲਾਸ਼ ਕਰ ਰਿਹਾ ਖੋਜ ਖੋਜ ਕੇ ਜੋ ਮਿਲਿਆ ਉਸ ਤੋਂ ਤ੍ਰਿਪਤੀ ਨਹੀਂ ਤ੍ਰਿਪਤੀ ਕਿਵੇਂ ਹੋਣੀ ਹੈ ਇਸ ਦਾ ਕੋਈ ਪਤਾ ਵੀ ਨਹੀਂ ਧਾਰਮਿਕ ਚੰਤਕ ਤੇ ਐਸਾ ਕਹਿੰਦੇ ਨੇ ਕਿ ਮਨੁੱਖ ਤ੍ਰਿਪਤੀ ਦੀ ਹੀ ਤਲਾਸ਼ ਦੇ ਚਾਹੇ ਔਰ ਤ੍ਰਿਪਤੀ ਤੋਂ ਬਿਨਾਂ ਇਸ ਨੂੰ ਹੋਰ ਕੁਝ ਵੀ ਨਹੀਂ ਚਾਹੀਦਾ ਰਜੇਵਾ ਚਾਹੀਦਾ ਹੈ ਤ੍ਰਿਪਤੀ ਚਾਹੀਦੀ ਹੈ ਔਰ ਰਜੇ ਹੋਏ ਨੂੰ ਹੀ ਰਾਜਾ ਕਹਿੰਦੇ ਨੇ ਇਹ ਰਾਜਾ ਹੋਣਾ ਚਾਹੁੰਦਾ ਹੈ ਇਹ ਰਾਜਾ ਬਣਨਾ ਚਾਹੁੰਦਾ ਹੈ ਇਹ ਮਹਾਰਾਜਾ ਬਣਨਾ ਚਾਹੁੰਦਾ ਹੈ ਖੋਜ ਹੈ ਤਲਾਸ਼ ਹੈ ਮਹਾਰਾਜਾ ਹੋਣ ਦੀ ਰਾਜਾ ਹੋਣ ਦੀ ਖੋਜ ਦੇ ਅੱਜ ਤੱਕ ਜੋ ਮਨੁੱਖ ਨੇ ਆਧਾਰ ਬਣਾਏ ਨੇ ਉਹ ਹੈ ਜ਼ਮੀਨ ਪਹਾੜ ਸਾਗਰ ਤੇ ਆਸਮਾਨ ਅਨੰਤ ਕਾਲ ਤੋਂ ਪੀੜੀ ਦਰ ਪੀੜੀ ਜਨਮ ਦਰ ਜਨਮ ਮਨੁੱਖ ਧਰਤੀ ਦੀ ਗੋਦ ਵਿੱਚੋਂ ਅੰਨ ਕੱਢ ਰਿਹਾ ਹੈ ਧਨ ਕੱਢ ਰਿਹਾ ਹੈ ਔਰ ਲੰਬੇ ਸਮੇਂ ਤੋਂ ਇਸ ਦੀ ਕੋਖ ਦੇ ਚੋਂ ਬਹੁਤ ਕੁਝ ਮਨੋ ਪ੍ਰਾਪਤ ਕਰ ਰਿਹਾ ਹੈ ਪ੍ਰਾਪਤ ਕਰਦਾ ਆਇਆ ਹੈ ਪਰ ਜ਼ਮੀਨ ਇਸ ਨੂੰ ਰਾਜਾ ਨਹੀਂ ਬਣਾ ਸકી ਮਹਾਰਾਜਾ ਨਹੀਂ ਬਣਾ ਸકી ਭਾਵੇਂ ਜ਼ਮੀਨ ਦਿੱਤੇ ਰਹਿਣ ਵਾਲੇ ਜ਼ਮੀਨ ਮਲ ਕੇ ਰਾਜਾ ਹੋਣ ਦਾ ਦਾਵਾ ਕਰਦੇ ਰਹੇ ਮਹਾਰਾਜਾ ਹੋਣ ਦਾ ਢੰਡੋਰਾ ਪਿੱਟਦੇ ਰਹੇ ਪਰ ਕਿੱਥੇ ਹੋ ਰਾਜੇ ਸਨ ਕਹਿੰਦੇ ਨੇ सिकंदर ने अंतिम समय अपने साथियों ਨੂੰ ਕਿਹਾ ਸੀ ਕਫਨ ਚੋ ਮੇਰੇ ਹੱਥ ਬਾਰੀ ਕੱਢਣਾ ਹੈ ਤਾਂ ਕਿ ਜਗਤ ਨੂੰ ਪਤਾ ਚੱਲੇ ਤੁਹਾਡੇ ਹੱਥ ਹੀ ਖਾਲੀ ਨਹੀਂ ਮੇਰੇ ਹੱਥ ਵੀ ਖਾਲੀ ਨਹੀਂ ਤੁਸੀਂ ਹੀ ਸਿਰਫ ਖਾਲੀ ਨਹੀਂ ਲੋਟਦੇ ਤੇ ਖਾਲੀ ਰਹਿੰਦੇ ਮੈਂ ਵੀ ਖਾਲੀ ਰਿਆਂ ਔਰ ਖਾਲੀ ਵਾਪਸ ਹੋ ਰਿਆਂ ਨਹੀਂ ਭਰ ਸਕਿਆ ਨਹੀਂ ਧ੍ਰਿਪਤ ਹੋ ਸਕਿਆ ਨਹੀਂ ਰਾਜਾ ਬਣ ਸਕਿਆ ਨਹੀਂ ਮਹਾਰਾਜਾ ਬਣ ਸਕਿਆ ਇਹ ਗੱਲ ਵਖਰੀ ਹੈ ਕਿ ਸਦੀਆਂ ਤੋਂ ਮਨੁੱਖ ਰਾਜਾ ਮਹਾਰਾਜਾ ਦਾ ਲੇਬਲ ਆਪਣੇ ਉੱਪਰ ਲਾਉਂਦੇ ਰਹੇ ਨੇ ਇਹ ਰਾਜਾ ਹੈ ਇਹ ਮਹਾਰਾਜਾ ਹੈ ਇਹ ਬਾਦਸ਼ਾਹ ਹੈ ਪਰ ਸੀਨੇ چیر ਕੇ ਦੇਖੀਏ ਸਿਵਾਏ ਕੰਗਾਲਤਾ ਤੋਂ ਹੋਰ ਕੁਝ ਨਹੀਂ ਸਿਵਾਏ ਭੁੱਖ ਮਰੀ ਤੋਂ ਹੋਰ ਕੁਝ ਵੀ ਨਹੀਂ ਤਾਂ ਜ਼ਮੀਨ ਮਨੁੱਖ ਦੀ ਝੋਲੀ ਨਹੀਂ بھر ਸਕੀ ਰਾਜਾ ਨਹੀਂ ਬਣਾ ਸਕੀ ਬਾਵੇਂ ਜ਼ਮੀਨਾਂ ਤੇ ਰਹਿਣ ਵਾਲੇ ਧਰਤੀ ਤੇ ਰਹਿਣ ਵਾਲੇ ਰਾਜਾ ਮਹਾਰਾਜਾ ਹੋਣ ਦਾ ਦਾਵਾ ਕਰਦੇ ਰਹੇ ਫਿਰ ਮਨੁੱਖ ਦੀਆਂ ਨਿਗਾਹਾਂ ਪਹਾੜਾਂ ਤੇ ਚਲੀਆਂ ਗਈਆਂ ਇਸ ਨੇ ਪਹਾੜਾਂ ਦੇ ਸੀਨੇ ਚੀਰੇ ਬਹੁਤ ਕੁਝ ਲਵੇ ਲੋਹਾ ਲਵੇ ਤੰਬਾ ਲਵੇ ਕੋਇਲਾ ਲਵੇ ਔਰ ਇਸੇ ਪਹਾੜਾਂ ਦੀ ਕੁਖ ਦੇ ਚੋਂ ਇਸ ਨੂੰ ਸੋਨਾ ਲਵੇਆ ਚਾਂਦੀ ਲਵੇਆ ਹੀਰੇ ਲਵੇ ਤਰ੍ਹਾਂ-ਤਰ੍ਹਾਂ ਦੇ ਰਤਨ ਲਵੇ ਇਸ ਨੇ ਆਪਣੇ ਘਰ ਭਰੇ ਇਸ ਨੇ ਆਪਣਾ ਤਨ ਸੋਨੇ ਦੇ ਗਹਿਣਿਆਂ ਨਾਲ ਸਜਾਇਆ ਸਮਾਹਰੇ ਇਸ ਨੇ ਹੀਰੇ ਆਪਣੇ ਤਾਜ ਦੇ ਜੜਤ ਕੀਤੇ ਔਰ ਇਸ ਨੇ ਲੋਹੇ ਨੂੰ ਇਸ ਨੇ ਤਾਂਬੇ ਨੂੰ ਜਸਤ ਇਸ ਤਰ੍ਹਾਂ ਦੀ ਹੋਰ ਮੈਦਨਿਆਤ ਨੂੰ ਆਪਣੀ ਜ਼ਰੂਰੀ ਕੰਮਾਂ ਦੇ ਚਲਾਇਆ ਲੇਕਿਨ ਫਿਰ ਵੀ ਕੰਗਾਲ ਦਾ ਕੰਗਾਲ ਰਹਿ ਗਿਆ ਧਰਤੀ ਦੇ ਇਤਨੇ ਵੱਡੇ ਪਹਾੜ ਇੱਕ ਛੋਟੇ ਜਿਹਾਂ ਮਨੁੱਖ ਨੂੰ ਰਜਾ ਨਹੀਂ ਸਕੇ ਤ੍ਰਿਪਤ ਨਹੀਂ ਕਰ ਸਕੇ ਫਿਰ ਮਨੁੱਖ ਦੀ ਨਿਗਾਹਾਂ ਸਾਗਰ ਵੱਲ ਦੌੜੀਆਂ ਔਰ ਉਸਨੇ ਸਾਗਰ ਦੇ ਪਾਣੀ ਨੂੰ ਛਾਣਿਆ चप्पे चप्पे न छाणिया बड़ा कुछ इसन सागर तो भी मिले और मिल रहा है झोली फिर भी खाली फिर भी ये त्रिपत नहीं हो सकया फिर भी ए अपने आप ना रा मैं महाराजा पर नहीं तीन हिस्से पानी है एक हिस्सा धरती है इतना वड्डा सागर भी मनुख राजा नहीं बना आसमान पे चलिया गई चंद्रमा ग्रह शायद इत्थों कुछ लभे और मेरी झोली भरे लेकिन चंद्रमा तो भी मनुख मुट्ठी भर रेत लेके ही वापस आया है झोली खाली है ਨਿਗਾਹਾਂ ਹੋਰ ਅਗਾਹ ਤੋਂ ਅਗਾਹ ਜਾ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ ਐ ਬੰਦੇ ਜੇ ਤੈਨੂੰ ਧਰਤੀ ਤ੍ਰਿਪਤ ਨਹੀਂ ਕਰ ਸਕੇ ਤੈਨੂੰ ਪਹਾੜ ਨਹੀਂ ਰਜਾ ਸਕੇ ਤੇਰੀ ਪਿਆਸ ਸਾਗਰ ਨਹੀਂ ਬੁਝਾ ਸਕੇ ਔਰ ਗ੍ਰਹਿ ਨੇ ਛਤਰ ਵੀ ਤੈਨੂੰ ਮਹਾਰਾਜਾ ਨਹੀਂ ਬਣਾ ਸਕੇ ਤੋ ਕਮ ਸੇ ਕਮ ਤੋ ਇਸ ਅਨੁਭਵ ਤੋ ਲਾਭ ਉਠਾ ਬਾਰ ਜਿਤਨੀ ਵੀ ਖੋਜ ਕਰੇਗਾ ਤੇਰੀ ਲੋੜਾਂ ਦੀ ਪੂਰਤੀ ਹੋਵੇਗੀ ਤੂੰ ਰਾਜਾ ਨਹੀਂ ਹੋ ਸਕੇਗਾ ਮਹਾਰਾਜਾ ਨਹੀਂ ਹੋ ਸਕੇਗਾ ਫਿਰ ਕਿੱਥੇ ਖੋਜ ਕਰੀਏ ਤੋ ਸਤਗੁਰ ਦੀ ਬਾਣੀ ਕਹਿੰਦੀ ਏ ਇਸ ਮਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾ ਨੌ ਨਿਦਪਾਈ ਭਗਤ ਕਬੀਰ ਵੀ ਫਰਮਾਨ ਕਰਦੇ ਨੇ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਏ ਇਹ ਜੋ ਦੁਨੀਆਂ ਸਹਿਰ ਮੇਲਾ ਦਸਤਗੀਰੀ ਨਾ ਹੈ ਐ ਬੰਦੇ ਜ਼ਮੀਨ ਤੇ ਤੂੰ ਖੋਜੀ ਪਹਾੜ ਸਾਗਰ ਆਸਮਾਨ ਤੇ ਤੂੰ ਖੋਜੇ ਪਰ ਹੁਣ ਆਪਣੇ ਦਿਲ ਦੀ ਖੋਜ ਕਰ ਆਪਣੇ ਮਨ ਦੇ ਚ ਜਾਤੀ ਮਾਰ ਪਹਾੜਾਂ ਦੀ ਖੋਜ ਲਈ ਬਾਰਮੁਖੀ ਹੋਣਾ ਪੈਂਦਾ ਹੈ ਧਰਤੀ ਦਾ ਸੀਨਾ ਚੀਰਨ ਲਈ ਬਾਰਮੁਖੀ ਹੋਣਾ ਪੈਂਦਾ ਹੈ ਸਾਗਰ ਦੀ ਕੁੱਖ ਦੇ ਚੋਂ ਮੋਤੀ ਕਢਣ ਲਈ ਬਾਰਮੁਖੀ ਹੋਣਾ ਪੈਂਦਾ ਹੈ ਪਰ ਆਪਣੇ ਹੀ ਜੀਵਨ ਦੇ ਮਨ ਦੇ ਅੰਦਰ ਜਾਤ ਮਾਰ ਕੇ ਰੱਬੀ ਖਜ਼ਾਨਾ ਕਢਣਾ ਇਹਦੇ ਲਈ ਅੰਤਰਮੁਖੀ ਹੋਣਾ ਪੈਂਦਾ ਹੈ ਧਿਆਨ ਨੂੰ ਅੰਤਰਮੁਖੀ ਕਰਨਾ ਹੈ ਜੋ ਬਾਹਰ ਜਾ ਰਿਹਾ ਸੀ ਉਹਨੂੰ ਅੰਦਰ ਲੈਣਾ ਹੈ बंदे खोज देर हर रोज ना फिर परेशानी ना है इस मन को कोई खोजो भाई मन खोज ना नौल दबाई मन एक बहुत बड़ा महल है मन एक बहुत बड़ी भूमि है और मन एक बहुत बड़ा पहाड़ है ਮਨ ਇੱਕ ਬਹੁਤ ਵੱਡਾ ਸਾਗਰ ਹੈ। ਸ਼ੈਦੇ ਸੇਵਾस्ते ਭਗਤ ਪੀਪਾ ਜੀ ਕਹਿੰਦੇ ਨੇ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਵੇ ਪੀਪਾ ਪ੍ਰਣਵੇ ਪਰਮ ਤਤ ਹੈ। ਸਤਗੁਰ ਹੋਏ ਲਖਾਵੇ। ਜੋ ਤੋਂ ਬ੍ਰਹਮੰਡ ਦੇ ਚ ਖੋਜਦਾ ਰਿਹਾ ਹੈ ਇਸ ਤਰ੍ਹਾਂ ਦੀ ਖੋਜ ਆਪਣੇ ਅੰਦਰ ਵੀ ਕਰ ਸਕਦਾ ਹੈ ਫਰਕ ਸਿਰਫ ਇਤਨਾ ਹੈ ਬ੍ਰਹਿਮੰਡ ਦੀ ਖੋਜ ਕਰ ਕਰਕੇ ਪਦਾਰਥ ਤੇਰੇ ਹੱਥ ਲੱਗੇ ਨੇ ਪਰ ਜੇ ਤੂੰ ਪਿੰਡ ਦੀ ਖੋਜ ਕੀਤੀ ਤੀ ਤੋ ਪਰਮਾਤਮਾ ਤੇਰੇ ਹੱਥ ਲੱਗੇਗਾ ਸਾਗਰ ਦੇ ਚੋਂ ਤੈਨੂੰ ਮੋਤੀ ਮਿਲੇ ਨੇ ਪਰ ਮਨ ਦੇ ਸਾਗਰ ਦੇ ਚੋਂ ਤੈਨੂੰ ਗਿਆਨ ਮਿਲੇਗਾ ਪਹਾੜਾਂ ਦੇ ਚੋਂ ਤੈਨੂੰ ਧਾਤੂਆਂ ਮਿਲੀਆਂ ਨੇ ਪਰ ਦਿਲ ਦੀ ਖੋਜ ਕਰਦਿਆਂ ਕਰਦਿਆਂ ਤੈਨੂੰ ਸ਼ਾਂਤੀ ਸਕੂਨ ਮਿਲੇਗਾ ਚੈਨ ਮਿਲੇਗਾ ਆਨੰਦ ਮਿਲੇਗਾ ਜ਼ਮੀਨ ਦੇ ਚੋਂ ਤੈਨੂੰ ਅਨ ਮਿਲੇਆ ਧਨ ਮਿਲੇਆ ਪਰ ਮਨ ਦੇ ਚੋਂ ਤੈਨੂੰ ਤ੍ਰਿਪਤੀ ਮਿਲੇਗੀ ਰਜੇਵਾ ਮਿਲੇਗਾ ਤੂੰ ਰਾਜਾ ਬਣ ਜਾਏਗਾ ਮਹਾਰਾਜਾ ਬਣ ਜਾਏਗਾ ਚੰਦਰਵਾ ਤੂੰ ਤੂੰ ਮੁਠੀ ਭਰ ਰੇਤ ਲੈ ਆਇਆ ਹੈ ਜੇ ਥੋੜਾ ਜਿਹਾ ਅੰਦਰ ਜਾਤੀ ਮਾਰ ਮੰਦੇ ਚੰ드ਰਮਾ ਦੇ ਚੋਂ ਤੈਨੂੰ ਉਹ ਅਦੁੱਤੀ ਖਜ਼ਾਨੇ ਲੱਭਣਗੇ ਕਿ ਤੂੰ ਅਨੰਤ ਕਾਲ ਤੱਕ ਮਾਲਾ-ਮਾਲ ਹੋ ਜਾਏਗਾ ਸਦੀਵੀ ਮਾਲਾ-ਮਾਲ ਸਦੀਵੀ ਚੜ੍ਹਦੀ ਕਲਾ ਸਦੀਵੀ ਆਨੰਦ ਬੰਦੇ ਖੋਜ ਦਿਲ ਹਰ ਰੋਜ਼ ਇਹ ਖੋਜ ਰੋਜ਼-ਰੋਜ਼ ਕਰਨੀ ਪੈਗੀ ਔਰ ਉਤਨੇ ਚਿਰ ਤੱਕ ਕਰਨੀ ਪੈਗੀ ਜਿਤਨੇ ਚਿਰ ਤੱਕ ਇਹ ਖਜ਼ਾਨਾ ਹੱਥੇ ਨਹੀਂ ਆਉਂਦਾ ਇਹ ਦੌਲਤ ਹੱਥ ਨਹੀਂ ਆਉਂਦੀ ਕੋਈ ਥੋੜਾ ਜਿਹਾ ਅੰਤਰਮੁਖੀ ਹੁੰਦਾ ਹੈ ਤੋ ਕਵਤਾ ਗੀਤ ਸੰਗੀਤ ਉਸ ਦੇ ਪੱਲੇ ਪੈ ਜਾਂਦਾ ਹੈ ਜੋ ਕਵੀ ਹੈ ਇਹ ਥੋੜਾ ਜਿਹਾ ਅੰਤਰਮੁਖੀ ਹੋਇਆ ਹੈ ਮਨ ਦੇ ਇੱਕ ਨਿੱਕੇ ਜਿਹਾ ਕੋਨੇ ਵਿੱਚ ਥੋੜਾ ਜਿਹਾ ਇਸਨੇ ਪ੍ਰਵੇਸ਼ ਕੀਤਾ ਹੈ ਕਿ ਕਵੀ ਬਣ ਗਿਆ ਹੈ। ਮਨ ਦੇ ਦੂਸਰੇ ਕੋਣੇ ਵਿੱਚ ਕਿਸੇ ਨੇ ਥੋੜਾ ਜਿਹਾ ਪ੍ਰਵੇਸ਼ ਕੀਤਾ ਹੈ ਕਿ ਸੰਗੀਤਕਾਰ ਬਣ ਗਿਆ ਹੈ। ਦਾਰਸ਼ਨਿਕ ਹੋ ਗਿਆ ਹੈ, ਫਲਸਫਰ ਹੋ ਗਿਆ ਹੈ, ਚਿੰਤਕ ਹੋ ਗਿਆ ਹੈ। ਪਰ ਮਨ ਇਤਨਾ ਮਹਾਨ ਹੈ। ਔਰ ਇਸ ਦੇ ਅੰਦਰ ਜਿਨ੍ਹਾਂ ਜਿਨ੍ਹਾਂ ਨੇ ਵੀ ਜਾਤ ਮਾਰੀ ਹੈ, ਉਹ ਤੇ ਕਹਿੰਦੇ ਨੇ ਕੇ ਮਨ ਦਾ ਪਾਰਾ ਵਾਰ ਨਹੀਂ ਅਥਾ दैवी ਗੁਣਾ ਨਾਲ ਇਹ ਭਰੇ ਹੋਇਆ ਹੈ ਕਹਿੰਦੇ ਨੇ ਪश्चिम ਦੇ ਮਨੋਵਿਗਿਆਨਕ ਇਹ ਆਖਦੇ ਨੇ ਕਿ ਭਾਰਤੀ ઋષਿ 무ਨੀ ਗਲਤ ਕਹਿੰਦੇ ਨੇ ਕਿ ਮਨ ਦੇ ਚ ਰਾਮ ਹੈ ਕਤਈ ਨਹੀਂ ਮਨ ਦੇ ਚ ਕਾਮ ਹੈ ਭਾਰਤੀ ઋષਿ 무ਨੀ ਜੋ ਇਹ ਕਹਿੰਦੇ ਨੇ ਮਨ ਦੇ ਅਥਾ ਖਜ਼ਾਨੇ ਨੇ ਉਹ ਕਹਿੰਦੇ ਨਹੀਂ ਮਨ ਦੇ ਸਿਵਾ ਕੰਗਾਲਤਾ ਤੋਂ ਸੜੇ ਪੱਲੇ ਹੋਰ ਕੁਝ ਨਹੀਂ ਪਿਆ ਦਰਸਲ ਪੱਛਮ ਤੇ ਪੂਰਬ ਦਾ ਜਿਹੜਾ ਮਨੋਵਿਗਿਆਨ ਹੈ ਉਹਦੇ ਆਧਾਰ ਅਲੱਗ-ਅਲੱਗ ਨੇ ਪਾਗਲ ਬੰਦਿਆਂ ਨੂੰ ਆਧਾਰ ਬਣਾ ਕੇ ਪੱਛਮ ਦਾ ਮਨੋਵਿਗਿਆਨ ਖੋਜ ਕਰਦਾ ਰਿਹਾ ਕਿ پاگل ਕਿਉਂ ਹੋ ਜਾਂਦੇ ਨੇ ਪਾਗਲਾਂ ਨੂੰ ਆਧਾਰ ਬਣਾ ਕੇ ਇਹ پاگل ਕਿਉਂ ਹੋ ਜਾਂਦੇ ਨੇ ਇਸ ਦੀ ਖੋਜ ਉਹ ਮੰਨ ਦੇ ਚੋਂ ਕਰਦੇ ਰਹੇ ਪਰ ਕੋਈ ਅਨੰdit ਹੋ ਗਿਆ ਹੈ ਸਮਾਧੀ ਲੀਨ ਹੋ ਗਿਆ ਹੈ ਪਰਮ ਪਰਸਨ ਹੋ ਗਿਆ ਹੈ ਐਸਾ ਕਿਉਂ ਹੋ ਗਿਆ ਹੈ ਕਿ ਪਰਮ ਅਨੰdit ਕਿਉਂ ਹੋ ਗਿਆ ਹੈ ਕਿ ਪਰਮ ਸੁਖ ਚੈਨ ਦੀ ਦੌਲਤ ਨਾਲ ਮਾਲਾ ਮਾਲਕ ਇਸਤਰਾ ਹੋ ਗਿਆ ਹੈ ਇਸ ਤਰ੍ਹਾਂ ਦੇ ਤੰਦਰੁਸਤ ਬੰਦੇ ਨੂੰ ਆਧਾਰ ਬਣਾ ਕੇ ਭਾਰਤ ਦੇ ઋષਿ ਮੁਨੇ ਮੰਦੀ ਖੋਜ ਕਰਦੇ ਰਹੇ ਨੇ। ਤੋਂ ਇਕ ਨੇ ਤੰਦਰੁਸਤ ਨੂੰ ਆਧਾਰ ਬਣਾ ਕੇ ਮੰਦੀ ਖੋਜ ਕੀਤੀ। ਇਕ ਨੇ ਬਿਮਾਰ ਨੂੰ ਆਧਾਰ ਬਣਾ ਕੇ ਮੰਦੀ ਖੋਜ ਕੀਤੀ। ਤਾਂ ਫਿਰ ਖੋਜ ਦੇ ਜ਼ਮੀਨ ਆਸਮਾਨ ਦਾ ਅੰਤਰਾ ਤੇ ਹੋਣਾ ਸੀ। ਉਹ ਹੋਇਆ। ਪੱਛਮ ਦਾ ਮਨੋਚਿੰਤਕ ਕਹਿੰਦਾ ਹੈ मन वासना है मन अहंकार है लोभ है जितना गहरे जाते हैं इस तो बिना हो कुछ भी नहीं है लोभ ही लोभ है अहंकार ही अहंकार है और मन काम ही भरे हुए आम दृष्टि दृष्टिकोण जैसा देखिए ਕੁਝ ਸਚਾਈ ਵੀ ਪ੍ਰਤੀਤ ਆਉਂਦੀ ਏ ਕਿ ਥੋੜਾ ਜਿਹਾ ਮਨ ਦੇ ਚ ਜਾਤ ਮਾਰੀ ਹੈ ਹੈ ਤੇ ਅੰਦਰ ਕਾਮ ਹੈ ਤੇ ਅੰਦਰ ਲੋਭ ਹੈ ਤੇ ਅੰਦਰ ਅਹੰਕਾਰ ਇਹੀ ਫੁਰਨੇ ਪੈ ਚਲਦੇ ਨੇ ਪਰ ਇਹ ਉੱਪਰ ਉੱਪਰ ਨੇ ਤਹਿ ਦੇ ਚ ਨਹੀਂ ਸਤਾ ਦੇ ਚ ਨਹੀਂ ਲਹਿਰਾ ਵੀ ਸਾਗਰ ਦੇ ਉੱਪਰ ਉੱਪਰ ਨੇ ਤਹਿ ਦੇ ਚ ਨਹੀਂ ਗਹਿਰਾਈਆਂ ਦੇ ਚ ਨਹੀਂ ਸਾਰੀ ਭਜ ਦੌੜ ਵੀ ਸਾਗਰ ਦੇ ਉੱਪਰ ਉੱਪਰ ਹੈ थले ते सुकून है शांति है ठहराव है एकाग्रता है सागर दी उछली हुई अवस्था नो ही तूफान कहते ने, मन दी उछली हुई अवस्था नो ही काम ने मन दी उछली हुई अवस्था नो ही लोभ कहते और मन दी उछली हुई अवस्था नो ही अहंकार ने। भक्त नामदेव जी महाराज साफ कह रहे ने लोभ लहर अतनी झर बाजे काया डूबे किस ए कैसो ए प्रभु बडियां लोभ दियां छल्ला ने बडियां लोभ दियां ऊचियां ऊचियां लहरान में ते डूब रहेया तु मेर कर तु बख्शीश कर मेनू बचा तो सागर की उछली हुई अवस्था तूफान कहते हैं मन की उछली हुई अवस्था ही लोभ है अवस्था ही अहंकार है ते काम है ऊपर ऊपर कोई देखेगा इस उछली अवस्था तो सिवाय काम सिवाय लोभ सिवाय अहंकार तो और कुछ प्राप्त नहीं होना तो पश्चिम का मनोचिंतक यह कह ਕਿ ਮਨ ਦੇ ਤੇ ਸਿਵਾਏ ਕਾਮ ਤਾਂ ਹੋਰ ਕੁਝ ਵੀ ਨਹੀਂ ਸਿਵਾਏ ਅਹੰਕਾਰ ਤਾਂ ਹੋਰ ਕੁਝ ਨਹੀਂ ਪਾਗਲ ਬੰਦਿਆਂ ਨੂੰ ਆਧਾਰ ਬਣਾ ਕੇ ਮੰਦੀ ਖੋਜ ਕੀਤੀ ਜਾਂਦੀ ਰਹੀਏ ਪਾਗਲ ਕਿਉਂ ਹੋ ਜਾਂਦੇ ਨੇ ਤਵਾਜ਼ਨ ਡਾਵਾ ਡੋਲ ਕਿਉਂ ਹੋ ਜਾਂਦਾ ਹੈ ਇਹ ਆਪਣਾ ਸੰਤੁਲਨ ਕਿਉਂ ਖੋ ਬੈਠਦੇ ਨੇ ਅਕਸਰ ਕਾਮ ਦੀ ਪੂਰਤੀ ਨਾ ਹੋਵੇ ਤੇ ਕ੍ਰੋਧ ਲੋਭ ਦੀ ਪੂਰਤੀ ਨਾ ਹੋਵੇ ਤੇ ਕ੍ਰੋਧ ਔਰ ਅਹੰਕਾਰ ਦੀ ਪੂਰਤੀ ਨਾ ਹੋਵੇ ਤੇ ਕ੍ਰੋਧ ਤੇ ਅਸੀਮ ਕ੍ਰੋਧ ਸੰਤੁਲਨ ਖੋ ਦਿੰਦਾ ਹੈ ਅਸੀਮ ਕ੍ਰੋਧ ਤਵਾਜ਼ਨ ਡਾਵਾ ਡੋਲ ਕਰ ਦਿੰਦਾ ਹੈ ਮਨੁੱਖ ਨੂੰ ਪਾਗਲ ਬਣਾ ਦਿੰਦਾ ਹੈ ਹਾਂ ਜਿਸ ਤੋਂ ਕਿਦਰੇ ਕਾਮ ਦੀ ਪੂਰਤੀ ਹੋਵੇ ਲੋਭ ਦੀ ਪੂਰਤੀ ਹੋਵੇ ਅਹੰਕਾਰ ਦੀ ਪੂਰਤੀ ਹੋਵੇ ਉਹ ਪਿਆਰਾ ਲੱਗਣ ਲੱਗ ਪੈਂਦਾ ਹੈ ਉਸ ਤੇ ਮੋਹ ਆ ਜਾਂਦਾ ਹੈ ਪਰ ਕੋਈ ਵੀ ਹਮੇਸ਼ਾ ਦੀ ਪੂਰਤੀ ਨਹੀਂ ਕਰ ਸਕਦਾ ਇਹ ਪੂਰਤੀ ਵਕਤੀ ਆਉਂਦੀ ਹੈ ਆਰਜ਼ੀ ਆਉਂਦੀ ਹੈ ਇਸ ਵਾਸਤੇ ਮੋਹ ਛਿਨਮੰਗਰ ਹੋ ਜਾਂਦਾ ਹੈ ਪ੍ਰੇਮ ਟੁੱਟ ਜਾਂਦਾ ਹੈ ਰਿਸ਼ਤਿਆਂ ਦੇ ਚ ਰੋਜ਼ ਦਰਾੜਾਂ ਆਉਂਦੀਆਂ ਦਿਖਾਈ ਦੇਂਦੀਆਂ ਨੇ ਮਿੱਤਰਤਾ ਦੁਸ਼ਮਣੀ ਵਿੱਚ ਬਦਲ ਜਾਂਦੀ ਹੈ ਭਾਈਚਾਰਾ ਹੋਂ ਖਰਾਬ ਵਿੱਚ ਬਦਲ ਜਾਂਦਾ ਹੈ ਪਤੀ ਪਤਨੀ ਦੇ ਸੰਬੰਧ ਕਲ ਕਲੇਸ਼ ਤੇ ਖੜੇ ਹੋ ਜਾਂਦੇ ਨੇ ਐਸਾ ਹੁੰ ਹਰ ਰੋਜ਼ ਔਰ ਹਰ ਵਕਤ ਛਿੰ ਛਿੰ ਬੰਦੇ ਦੀ ਹੰਕਾਰ ਦੀ ਪੂਰਤੀ ਕੋਈ ਮਨੁੱਖ ਹਰ ਵਕਤ ਨਹੀਂ ਕਰ ਸਕਦਾ ਹਰ ਵਕਤ ਲੋਭ ਦੀ ਪੂਰਤੀ ਨਹੀਂ ਕੀਤੀ ਜਾ ਸਕਦੀ ਔਰ ਕੋਈ ਵੀ ਹਰ ਵਕਤ ਮਨੁੱਖ ਦੀ ਵਾਸ਼ਨਾ ਨੂੰ ਸ਼ਾਂਤ ਨਹੀਂ ਕਰ ਸਕਦਾ। ਤੋਂ ਜਿੱਥੇ ਇਨਕਾਰ ਜਿੱਥੇ ਅਧ੍ਰਿਪਤੀ ਉਥੇ ਕ੍ਰੋਧ। ਇਹੀ ਅਸੀਮ ਕ੍ਰੋਧ ਅਗਾ ਚਲ ਕੇ ਪਾਗਲਪਨ ਦੀ ਸ਼ਕਲ ਅਖਤਿਆਰ ਕਰ ਜਾਂਦਾ ਹੈ। ਤੋਂ ਪਾਗਲਾਂ ਨੂੰ ਆਧਾਰ ਬਣਾ ਕੇ ਫਰਾਇਡ ਤੇ ਪੱਛਮ ਦੇ ਹੋਰ ਮਨੋਚਿੰਤਕ ਖੋਜ ਕਰਦੇ ਰਹੇ। ते एलानिया उन्होंने कह दिता मन काम है मन लोभ है मन अहंकार है और कुछ भी नहीं लेकिन गुरु ग्रंथ साहब जी महाराज की बाणी तो पूछी है तो धन गुरु ग्रंथ साहब जी महाराज कहते मन तू जोत स्वरूप है अपना मूल पछाण तू ते जोत स्वरूप है तू ते परम प्रकाश है तूते परम आनंद है तूते परम खेड़ा है देखदेयासी सिपियां संख लहरा सागर दे कंडे तेने ऊपरी सतह तेने गहराई विच मोती पेने ऊपर नहीं मोती मिलते किनारे ते नहीं मोती मिलते तो ज्ञान प्रेम समदृष्टि निर्वैर्ता निर्भैता परम आनंद परम समाधि ਇਹ ਗਹਿਰਾਈ ਦੇ ਚ। ਤੋ ਗਹਿਰੇ ਉਤਰਨਾ ਹੀ ਮਨ ਦੀ ਖੋਜ ਹੈ। ਔਰ ਸਾਇਬ ਕਹਿੰਦੇ ਨੇ ਜੋ ਗਹਿਰਾ ਚਲਾ ਗਿਆ ਮਨ ਦੀ ਦੁਨੀਆ ਚ ਖੋਜਦੇ ਆ ਖੋਜਦੇ ਆ। ਉਸ ਨੂੰ ਨੌ ਖਜ਼ਾਨਿਆਂ ਦੀ ਪ੍ਰਾਪਤੀ ਹੋ ਜਾਏਗੀ। ਨੌ ਦਾ ਭਗਤੀ ਪ੍ਰਾਪਤ ਹੋ ਜਾਏਗੀ। ਇਸ ਮਨ ਕੋ ਕੋਈ ਖੋਜੋ ਭਾਈ। ਮਨ ਖੋਜਤ ਨਾਮ ਨੌ ਨਦ ਪਾਈ। ਜਿਸ ਦਿਨ ਪ੍ਰਮਾਤਮਾ ਦਾ ਨਾਮ ਪ੍ਰਾਪਤ ਹੁੰਦਾ ਹੈ ਨਾਮ ਦੀ ਦੌਲਤ ਦੇ ਨਾਲ ਇਹ ਰਾਜਾ ਬਣ ਜਾਂਦਾ ਹੈ ਇਹ ਮਹਾਰਾਜਾ ਬਣ ਜਾਂਦਾ ਹੈ ਭਾਈ ਨੰਦ ਲਾਲ ਕਹਿੰਦੇ ਨੇ ਗਦਾਏ ਕੂਏ ਤੋਰਾ ਮੇਲੇ ਬਾਦਸ਼ਾਹੀ ਨੇਸਤ ਹਵਾਏ ਸਲਤਨਤੋ ਵਜ਼ਾਉ ਕੇ ਕਜ ਕੋਲਾਹੀ ਨੇਸਤ हे गुरु गोविंद सिंह तेरी गली ਚੋਂ ਜਦ ਕੋਈ ਭੁੱਲ ਕੇ ਵੀ ਲੰਗਦਾ ਹੈ ਉਹ ਦੋ ਜਹਾਨਾਂ ਦੀ ਬਾਦਸ਼ਾਹਤ ਨੂੰ ਠੋਕਰ ਮਾਰ ਦਿੰਦਾ ਹੈ ਮਾਲਾ ਮਾਲ ਹੋ ਜਾਂਦਾ ਹੈ ਮਹਾਰਾਜਾ ਬਣ ਜਾਂਦਾ ਹੈ ਮਹਾਰਾਜਿਆਂ ਦਾ ਮਹਾਰਾਜਾ ਬਣ ਜਾਂਦਾ ਹੈ ਤ੍ਰਿਪਤ ਹੋ ਜਾਂਦਾ ਹੈ ਇਸੇ ਨੂੰ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਢੰਗ ਨਾਲ ਬਿਆਨ ਕੀਤਾ ਹੈ ਆਪ ਕੰਨ ਨੇ ਕਿ ਕੋਈ ਮਲਕੀਅਤ ਬਾਰੋਂ ਇਤਨੀ ਜੁਟਾ ਲਵੇ ਜਿੰਨਾ ਕਿ ਸਾਗਰ ਦਾ ਪਾਣੀ ਹੈ ਜ਼ਮੀਨ ਨਾਲੋਂ ਤਿੰਨ ਹਿੱਸੇ ਸਾਗਰ ਜ਼ਿਆਦਾ ਹੈ ਪਾਣੀ ਜ਼ਿਆਦਾ ਹੈ ਧਰਤੀ ਘੱਟ ਹੈ ਇਤਨਾ ਵੱਡਾ ਪਸਰੇ ਆਇਆ ਫੈਲੇ ਆਇਆ ਇਹ ਸਾਗਰ ਔਰ ਕੋਈ ਬਾਦਸ਼ਾਹ ਹੋਵੇ ਸੁਲਤਾਨ ਹੋਵੇ ਇਤਨਾ ਵੱਡਾ ਜਿਤਨਾ ਕੇ ਪਸਰੇ ਆਇਆ ਹੈ ਪਾਣੀ ਸਮੰਦ ਸਹ ਸੁਲਤਾਨ ਇਸਦੇ ਘਰ ਦੌਲਤ ਕਿਤਨੀ ਹੋਵੇ ਸੋਨਾ ਚਾਂਦੀ ਕਿਤਨਾ ਹੋਵੇ ਇਸਦੇ ਘਰ ਦੇਚ ਹੀਰੇ ਪੰਨੇ ਰਤਨ ਜਵਾਹਰ ਲਾਲ ਕਿਤਨੇ ਹੋਣ ਗਿਰਹਾ ਸੇਤੀ ਮਾਲ ਧਨ ਜ਼ਮੀਨ ਦੇਤੇ ਜਿਤਨੇ ਪਹਾੜ ਨੇ ਇਤਨਾ ਇਸਦੇ ਘਰ ਦੇਚ ਸੋਨਾ ਹੋਵੇ ਚਾਂਦੀ ਹੋਵੇ ਪੰਨੇ ਤੇ ਰਤਨ ਹੋਵਨ ਕੀੜੀ ਤੁਲਨਾ ਹੋਵਨੀ ਜੇ ਤਿਸ ਮਨੋਂ ਨਾ ਵਿਸਰੇ ਉਹ ਕੀੜੀ ਜਿਸ ਦੇ ਮਨ ਵਿੱਚ ਪ੍ਰਭੂ ਭੁਲੇਆ ਨਹੀਂ ਜੋ ਸਮਾਦੀ ਲੀਨ ਹੋ ਗਈ ਹੈ ਇਤਨਾ ਵੱਡਾ ਬਾਦਸ਼ਾ ਉਸ ਕੀੜੀ ਦੇ ਸਮਾਨ ਵੀ ਨਹੀਂ ਹੈ ਉਸ ਦੇ ਪੈਰਾਂ ਦੀ ਖਾਕ ਵੀ ਨਹੀਂ ਹੈ ਕੀਣੀ ਗਿਣਤੀ ਮਣਤੀ ਚ ਨਹੀਂ ਆਉਂਦੀ ਕਈ ਵਫਾ ਦ੍ਰਿਸ਼ਟੀ ਚ ਵੀ ਨਹੀਂ ਆਉਂਦੀ ਜਿਸ ਬੰਦੇ ਦੀ ਕੋਈ ਜ਼ਾਤ ਨਹੀਂ ਪਾਤ ਨਹੀਂ ਕੁੱਲ ਨਹੀਂ ਜਿਸ ਬੰਦੇ ਦੀ ਕੋਈ ਪਰਵਾਰਿਕ ਤਾਕਤ ਨਹੀਂ ਸਮਾਜਿਕ ਸ਼ਕਤੀ ਨਹੀਂ ਆਰਥਿਕ ਤਾਕਤ ਨਹੀਂ ਕੁਛ ਵੀ ਨਹੀਂ ਹਰ ਪਾਸੇ ਪਛੜਿਆ ਹੋਇਆ ਹੈ ਔਰ ਕਿਸੇ ਦੀ ਨਿਗਾਹ ਵੀ ਉਸਤੇ ਨਹੀਂ ਪੈਂਦੀ ਬਿਲਕੁਲ ਕੀੜੀ ਦੀ ਥੱਲੇ ਬਿਲਕੁਲ ਸਾਰੇ ਪਹਿਰਿਆਂ ਦੇ ਥੱਲੇ ਪਰ ਸਤਿਗੁਰ ਕਹਿੰਦੇ ਜੇ ਉਸਦੇ ਹਿਰਦੇ ਚ ਕਿਦਰੇ ਪ੍ਰਮਾਤਮਾ ਦਾ ਨਾਮ ਵਸ ਜਾਏ ਉਹ ਕਿਦਰੇ ਅੰਤਰਮੁਖੀ ਹੋ ਜਾਏ ਤਾਂ ਇਤਨਾ ਵੱਡਾ ਬਾਦਸ਼ਾਹ ਵੀ ਉਸਦੇ ਪੈਰਾਂ ਦੀ ਧੂਕ ਨਹੀਂ ਕਿਉਂਕਿ ਮਲਕੀਅਤ ਜਿਦਾ ਕੇ ਵੀ ਜੋ ਅੰਦਰੋਂ ਕੰਗਾਲ ਹੈ ਉਹਨੂੰ ਮਹਾਰਾਜਾ ਕਹਿਣਾ ਸਿਰਫ ਇਤਨਾ ਹੀ ਹੈ ਜਿਵੇਂ ਉੱਪਰ ਲੇਬਲ ਲੱਗਿਆ ਹੋਇਆ ਅੰਦਰ ਤੇ ਕੁਝ ਵੀ ਨਹੀਂ ਹੈ ਖਾਲੀ ਹੈ ਤਾਂ ਜੈਸੇ ਕੋਈ ਮੰਦਿਰ ਵਿੱਚ ਪ੍ਰਵੇਸ਼ ਕਰਦਾ ਹੈ ਗੀਤ ਮਿਲਦੇ ਨੇ ਸੰਗੀਤ ਮਿਲਦਾ ਹੈ ਦਰਸ਼ਨ ਮਿਲਦਾ ਹੈ ਫਲਸਫਾ ਮਿਲਦਾ ਹੈ ਪਰ ਇਹ ਸਭ ਕੁਝ ਹੈ ਥੋੜੀ ਜਿਹੀਆਂ ਗਹਿਰਾਈ ਦੇਚ ਹੈ ਹੋਰ ਅੱਗੇ ਜਾਣਾ ਸਤਸੰਗ ਦਾ ਇਹੀ ਲਾਭ ਹੈ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕੋਲ ਬੈਠ ਕੇ ਉਸ ਨੂੰ ਸੁਣਨ ਦਾ ਇਹੀ ਲਾਭ ਹੈ ਕਿ ਮਨੁੱਖ ਹੋਰ ਗਹਿਰਾ ਜਾ ਸਕੇ ਹੋਰ ਗਹਿਰਾ ਜਾ ਸਕੇ ਘਬਰਾਹਟ ਆਉਂਦੀ ਹੈ ਗਹਿਰਾਈ ਦੇਚ ਉਤਰਦੇ ਆਂ ਜਦ ਥੋੜਾ ਕੁਝ ਪ੍ਰਾਪਤ ਹੋ ਜਾਂਦਾ ਹੈ ਆਸਾ ਤੇ ਵੱਜਦੀ ਹੈ ਸ਼ੌਕ ਤੇ ਵੱਧਦਾ ਹੈ ਪਰ ਹਿੰਮਤ ਸਾਹਸ ਜੁਟਾਣਾ ਔਖਾ ਹੋ ਜਾਂਦਾ ਹੈ ਹੋਰ ਗਹਿਰੇ ਜਾਈਏ ਹੋਰ ਗਹਿਰੇ ਜਾਈਏ ਕਦੀ ਕਦੀ ਕੋਈ ਸਾਹਸ ਜੁਟਾਉਂਦਾ ਹੈ ਜਪ ਕਰਦਾ ਹੈ ਔਰ ਬਾਣੀ ਸੁਣਦਾ ਹੈ ਬਹੁਤ ਸੁਣਦਾ ਹੈ ਬਹੁਤ ਜਪ ਕਰਦਾ ਹੈ ਔਰ ਜੈਸੇ ਅੰਤਰਮੁਖੀ ਹੋ ਕੇ ਧਿਆਨ ਨੂੰ ਹੋਰ ਗਹਿਰਾਈਆਂ ਦੇਚ ਲੈ ਜਾਂਦਾ ਹੈ ਤੋ ਰਦੀਆਂ ਤੇ ਸਿਧੀਆਂ ਉਸ ਦਾ ਸਵਾਗਤ ਕਰਦੀਆਂ ਨੇ ਪਹਿਲੇ ਗੀਤ ਸੰਗੀਤ ਮਿਲਿਆ ਦਰਸ਼ਨ ਫਲਸਫਾ ਇਹ ਮਿਲਿਆ ਹੁਣ ਰਦੀਆਂ ਮਿਲ ਗਈਆਂ ਹੁਣ ਸਿਧੀਆਂ ਮਿਲ ਗਈਆਂ ਹੁਣ ਇਹ ਸਿੱਧ ਹੋ ਗਿਆ ਹੈ ਇਹ ਸਿੱਧ ਪੁਰਸ਼ ਹੋ ਗਿਆ ਹੈ ਇਹਦੇ ਬੋਲਾਂ ਵਿੱਚ ਬਰਕਤ ਆ ਗਈ ਹੈ ਇਹਦੇ ਹੱਥਾਂ ਵਿੱਚ ਸ਼ਕਤੀ ਆ ਗਈ ਹੈ ਇਹਦੇ ਕਦਮਾਂ ਵਿੱਚ ਕ੍ਰਾਂਤੀ ਆ ਗਈ ਹੈ ਜਿਸ ਪਾਸੇ ਇਸ ਦੇ ਕਦਮ ਜਾਣਗੇ ਆਪਣੇ ਨਕਸ਼ਚੇਨ ਛੋੜਨਗੇ ਆਪਣੇ ਪਹਿਰਾ ਦੇ ਚਿੰਨ ਛੋੜਨਗੇ ਲੋਕਾਂ ਲਈ ਮਾਰਗ ਬਣੇਗਾ ਇਸ ਦੇ ਹੱਥ ਜਿਸ ਪਾਸੇ ਪਸਰਨਗੇ ਮਹਾਨ ਉਸਾਰੂ ਕਮ ਉਤਪਨ ਹੋਣਗੇ ਉਪਜ ਹੋਣਗੇ ਔਰ ਇਸ ਦੀ ਦ੍ਰਿਸ਼ਟੀ ਜਿਸਤੇ ਜਾਏਗੀ ਅੰਮ੍ਰਿਤ ਵਰਸ ਆਏਗੀ ਇਹਦੇ ਬੋਲਾਂ ਦੇ ਚੋਂ ਮਹਾਨ ਉਸਾਰੂ ਬੋਲ ਜੋ ਜੀਵਨ ਨੂੰ ਬੁਲੰਦੀਆਂ ਤੇ ਲੈ ਜਾਣ ਉਹ ਪ੍ਰਗਟ ਹੋਣਗੇ ਤੋਂ ਬੋਲਾਂ ਦੇ ਸਤਿਆ ਆ ਜਾਂਦੀ ਹੈ ਹੱਥਾਂ ਦੇ ਚ ਬਰਕਤ ਆ ਜਾਂਦੀ ਹੈ ਕਦਮਾਂ ਦੇ ਚ ਕ੍ਰਾਂਤੀ ਆ ਜਾਂਦੀ ਹੈ ਸਿੱਧ ਹੋਗੇ ਹੁਣ ਇਹ ਬੋਲ ਮਾਮੂਲੀ ਬੋਲ ਨਹੀਂ ਇਹ ਹੱਥ ਹੁਣ ਮਾਮੂਲੀ ਹੱਥ ਨਹੀਂ ਰਹਿ ਗਏ ਇਹ ਪੈਰ ਹੁਣ ਮਾਮੂਲੀ ਪੈਰ ਨਹੀਂ ਰਹੇ ਗਏ ਇਹ ਹੀ ਕਾਰਨ ਹੈ ਕਿ ਭਾਰਤ ਵਿੱਚ ਆਧ ਕਾਲ ਤੋਂ ਆਖਿਆ ਜਾਂਦਾ ਰਿਹਾ ਸਿੱਧ ਦੇ ਚਰਨ ਆਪਣੇ ਘਰ ਪਵਾਈਏ ਕਿਉਂਕਿ ਇਹ ਪੈਰ ਆਮ ਪੈਰ ਨਹੀਂ ਨੇ ਇਹਦੇ ਹੱਥਾਂ ਤੋਂ ਅਸੀਸ ਲਈਏ ਇਹਦੇ ਹੱਥ ਆਮ ਹੱਥ ਨਹੀਂ ਔਰ ਇਹਦੇ ਬੋਲ ਸੁਣੀਏ ਇਹ ਬੋਲ ਆਮ ਬੋਲ ਨਹੀਂ ਨੇ ਖਾਸ ਬੋਲ ਨੇ ਹੱਥਾਂ ਨਾਲ ਤਹਿਰਾ ਨਾਲ ਬੋਲਾ ਨਾਲ ਆਦ ਕਾਲ ਤੋਂ ਸੜੇ ਦੇਸ਼ ਦੇ ਸ਼ਰਧਾਲੂ ਲੋਕ ਸੰਬੰਧ ਜੋੜਦੇ ਰਹੇ ਨੇ ਉਹਨਾਂ ਨਾਲ ਜੋ ਸਿੱਧ ਅਸਨ ਜਿਨ੍ਹਾਂ ਨੂੰ ਦੇਵੀ ਸ਼ਕਤੀਆਂ ਮਨ ਦੇ ਅੰਦਰੋਂ ਪ੍ਰਾਪਤ ਹੋ ਗਈਆਂ ਪਰ ਅਜੇ ਵੀ ਪੂਰਾ ਮਨ ਦੇ ਚ ਉਤਰਿਆ ਨਹੀਂ ਗਿਆ ਹੁਣ ਹੋਰ ਡੁਕਤੀ ਲਾਣੀ ਹੈ ਤਹਿ ਦੇ ਚ ਪਹੁੰਚਣਾ ਹੈ ਜਿੱਥੇ ਮੰਨ ਦੀ ਦੁਨੀਆ ਮਿਟ ਜਾਂਦੀ ਹੈ ਖਤਮ ਹੋ ਜਾਂਦੀ ਹੈ ਔਰ ਪ੍ਰਮਾਤਮਾ ਦੀ ਦੁਨੀਆ ਸ਼ੁਰੂ ਹੋ ਜਾਂਦੀ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਜੈਸੇ ਕੋਈ ਹੋਰ ਅੰਦਰ ਪ੍ਰਵੇਸ਼ ਕਰਦਾ ਹੈ ਹੋਰ ਗਹਿਰਾਈਆਂ ਵਿੱਚ ਜਾਂਦਾ ਹੈ ਔਰ ਗਹਿਰੇ ਜਾਣਦਾ ਇੱਕੋ ਹੀ ਤੌਰ ਤਰੀਕਾ ਹੈ ਜਬ ਤੁਸੀਂ ਸਮਾਦੀ ਲੈ ਨਾ ਹੋ ਜਾਂਦਾ ਹੈ सुन समाप अनहद तैनात कह न जाई अचर्ज बिस्मा महान बिस्मा दी अवस्था उस बन जाती है परम अश्चर्यता प्रगट हो जाती है और अफुर अवस्था उस हो जाती है तमाम फुरने शांत हो गए सारी भज दौड़ मिट गई उस नेचल बिंदु नाल जाके जुड़े है ਜਿਸ ਨੂੰ ਪ੍ਰਮਾਤਮਾ ਕਹਿੰਦੇ ਨੇ ਜਿਸ ਨੂੰ ਈਸ਼ਵਰ ਕਹਿੰਦੇ ਨੇ ਜਿਸ ਨੂੰ ਪਰਮ ਵਿਆਪਕ ਸ਼ਕਤੀ ਕਹਿੰਦੇ ਨੇ ਬਸ ਉਸ ਤੱਕ ਪਹੁੰਚ ਦਿਆਂ ਇਸ ਸਮਾਧੀ ਲੀਨ ਹੋ ਜਾਂਦਾ ਹੈ ਔਰ ਐਸੀ ਸਮਾਧੀ ਜਿਹੜੀ ਫਿਰ ਕਦੀ ਭੰਗ ਨਹੀਂ ਆਉਂਦੀ ਐਸਾ ਸਿੰਘਾਸਣ ਜੋ ਕਦੀ ਕੋਈ ਖੋ ਨਹੀਂ ਸਕਦਾ ਐਸੀ ਬੁਲੰਦੀ ਜਿਸ ਵਿੱਚ ਮਨੁੱਖ ਫਿਰ ਕਦੀ ਥੱਲੇ ਨਹੀਂ ਆਉਂਦਾ ਇਸ ਤਰ੍ਹਾਂ ਦੀ ਅਵਸਥਾ ਨੂੰ ਕਹਿੰਦੇ ਨੇ ਕਿ ਇਸ ਨੂੰ समाधि नसीब हो गई है समाधि तक पहुंचे होया मनुक, उदी जिंदगी कोई भी समस्या नहीं समाधान ही समाधान जितने चर तक समस्याव ने उन् तक समाधि कित उतने चिर तक चिंतावान ने चिंतन नहीं है उतने चिर तक कोई ना कोई कामना है काम है राम कितने चिर तक कोई ना कोई छोटी मोटी झलक ਲੋਭ ਦੀ ਚਲਦੀ ਰਹਿੰਦੀ ਹੈ। ਔਰ ਕੋਈ ਨਾ ਕੋਈ ਵਿੰਦੋ ਅਹੰਕਾਰ ਦਾ ਬਣਿਆ ਰਹਿੰਦਾ ਹੈ। ਸਮੱਸਿਆ। ਲੇਕਿਨ ਇਸ ਸਵਸਥਾ ਤੇ ਪਹੁੰਚ ਕੇ ਮੰਨ ਦੀ ਦੁਨੀਆ ਤੋਂ ਪਾਰ ਹੋ ਕੇ ਕੋਈ ਸਮੱਸਿਆ ਨਹੀਂ। ਸਮਾਧੀ ਹੀ ਸਮਾਧੀ। ਹੁਣ ਜੋ ਕੁਝ ਹੋ ਰਿਹਾ ਹੈ, ਜੈਸਾ ਹੋ ਰਿਹਾ ਹੈ, ਸਭ ਕਬੂਲ। ਦਰਿਆ ਦੇ बहाव ਨਾਲ ਉਹ ਆਪਣੇ ਆਪ ਨੂੰ ਬਹਾ ਲੈਂਦਾ ਹੈ। ਵਿਰੋਧਤਾ ਨਹੀਂ ਕਰਦਾ ਐ ਦਰਿਆ ਜਿਸ ਪਾਸੇ ਹੁਣ ਤੂੰ ਲੈ ਜਾਣਾ ਹੈ ਮੈਂ ਉਸੇ ਪਾਸੇ ਹੀ ਜਾਣਾ ਹੈ ਆਖਰ ਵਿਰੋਧੀ ਦਿਸ਼ਾ ਦੇਚ ਤੈਰ ਕੇ ਮਨੁੱਖ ਲੰਮਾ ਨਹੀਂ ਤੈਰ ਸਕੇਗਾ ਆਖਰ ਟੁੱਟੇਗਾ ਥਕੇਗਾ ਔਰ ਦੁਨੀਆ ਦੇਚ ਐਸਾ ਹੀ ਹੋ ਰਿਹਾ ਹੈ ਵਹਾਅ ਦੇ ਨਾਲ ਆਪਣੇ ਆਪ ਨੂੰ ਬਹਾ ਲੈਣਾ ਇਸੇ ਨੂੰ ਕਹਿੰਦੇ ਨੇ ਰੱਬ ਦੀ ਰਜ਼ਾ ਦੇਚ ਇਸਨੇ ਆਪਣੇ ਆਪ ਨੂੰ ਜੋੜ ਲਿਆ जिधर रब रजाए वेण ते दाऊ गाऊ करे जिस पासे हुण रब दी रजा है बस उस वास्ते उसी पासे ही जिंदगी नु तौर दित्ता है जिंदगी नु छोड दित्ता है ईश्वर ਦੇ ਆਸਰੇ ਤੇ ਪ੍ਰਭੂ ਦੇ ਆਸਰੇ ਤੇ ਇਸ ਤਰ੍ਹਾਂ ਦੇ ਬੰਦੇ ਦੀ ਜ਼ਿੰਦਗੀ ਚ ਕੋਈ ਵੀ ਸਮੱਸਿਆ ਨਹੀਂ ਸਮਾਦੀ ਹੀ ਸਮਾਦੀ ਹੈ ਮਨ ਦੀ ਖੋਜ ਕਰਦਿਆਂ ਕਰਦਿਆਂ ਗੀਤ ਸੰਗੀਤ ਪ੍ਰਾਪਤ ਹੋਏ ਰਧੀਆਂ ਸਿਧੀਆਂ ਪ੍ਰਾਪਤ ਹੋਈਆਂ ਖੋਜਦੇ ਆਂ ਖੋਜਦੇ ਆਂ ਮਨ ਤੋਂ ਪਾਰ ਹੋਏ ਤੋ ਪ੍ਰਮਾਤਮਾ ਮਿਲ ਗਿਆ ਔਰ ਜੀਵਨ ਧਨ ਧਨ ਹੋ ਗਿਆ